ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਅਯੁੱਧਿਆ ਵਿੱਚ ਭਗਵਾਨ ਸ੍ਰੀ ਰਾਮ ਚੰਦਰ ਜੀ ਮੰਦਰ ਦੇ ਉਦਘਾਟਨ ਦੇ ਸੰਬੰਧ ਵਿੱਚ ਅੱਜ ਜ਼ਿਲ੍ਹਾ ਤਰਨ ਤਾਰਨ ਦੇ ਅਧੀਨ ਆਉਂਦਾ ਕਸਬਾ ਭਿੱਖੀਵਿੰਡ ਦੇ ਮੇਨ ਚੌਂਕ ਵਿੱਚ ਰੇਲਵੇ ਬੋਰਡ ਦੇ ਮੈਂਬਰ ਸਿਤਾਰਾ ਸਿੰਘ ਡਲੀਰੀ ਵੱਲੋਂ ਆਤਿਸ਼ਬਾਜ਼ੀ ਚਲਾ ਕੇ ਲੱਡੂ ਵੰਡੇ ਗਏ ਅਤੇ ਇਲਾਕਾ ਨਿਵਾਸੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ। ਆਓ ਵੇਖਦੇ ਹਾਂ ਪੂਰੀ ਖਬਰ ਭਿੱਖੀਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa TV channel Punjab ਦੇ ਨਾਲ।
ਮੋਦੀ ਸਾਹਿਬ, ਮੋਦੀ ਸਾਹਿਬ, ਬੀਜੇਪੀ ਸਰਕਾਰ। ਦੇਖੋ ਜੀ, ਸ਼੍ਰੀ ਰਾਮ ਚੰਦਰ ਜੀ ਦਾ ਜਿਹੜਾ ਸਾਡਾ ਅਯੁੱਧਿਆ ਦਾ ਮਸਲਾ ਚਾਰ ਪੰਜ ਸਾਲ ਤੋਂ ਰੁਕਿਆ ਆਉਂਦਾ ਸੀ ਤੇ ਕਾਂਗਰਸ ਆਈ, ਉਹਨੇ ਝੂਠੇ ਵਾਅਦੇ ਕੀਤੇ, ਜਿਹੜੀ ਸਰਕਾਰ ਆਉਂਦੀ ਰਹੀ ਝੂਠੇ ਵਾਅਦੇ ਕਰਦੇ ਰਹੇ, ਪਰ ਇੱਕ ਮੋਦੀ ਸਾਹਿਬ ਨੇ ਜਿਨ੍ਹਾਂ ਨੇ ਪੰਜ ਸੌ ਸਾਲ ਬਾਅਦ ਇਹ ਵਾਅਦਾ ਪੂਰਾ ਕੀਤਾ ਤੇ ਹਿੰਦੂ ਭਰਾਵਾਂ ਨੂੰ ਯਕੀਨ ਦਿਵਾਇਆ ਵੀ ਮੈਂ ਤੁਹਾਡੇ ਲਈ ਖੜਾ ਵਾਂ ਤੇ ਹਰ ਧਰਮ ਲਈ ਖੜਾ ਵਾਂ। ਵੇ ਮੋਦੀ ਸਾਹਿਬ ਇਹੋ ਜਿਹੇ ਨੇ ਜਿਹੜੇ ਹਰ ਧਰਮ ਨੂੰ ਨਾਲ ਲੈ ਕੇ ਚੱਲਦੇ ਨੇ। ਅੱਜ ਕਿਸੇ ਸਰਕਾਰ ਕੋਲ ਕੋਈ ਮੁੱਦਾ ਨਹੀਂ ਰਹਿ ਗਿਆ। ਰਾਮਚੰਦਰ ਜੀ ਦਾ ਮੰਦਰ ਬਣਨ ਦੇ ਵਿੱਚ ਸਭ ਜਿੰਨੀਆਂ ਚੋਰ ਸਰਕਾਰਾਂ ਸੀ ਭੰਗ ਹੋ ਗਈਆਂ ਤੇ ਬੀਜੇਪੀ ਸਾਹਿਬ ਜਿੰਦਾਬਾਦ ਹੋ ਗਈ ਆ।
ਸਰਦਾਰ ਸਤਾਰਾ ਸਿੰਘ ਪ੍ਰਧਾਨ ਜਿੰਦਾਬਾਦ।
ਬਾਅਦ ਲੱਡੂ ਵੰਡਾਂਗੇ, ਪਟਾਕੇ ਚਲਾਵਾਂਗੇ ਤੇ ਮੋਦੀ ਸਾਹਿਬ ਦਾ ਧੰਨਵਾਦ ਕਰਾਂਗੇ ਜਿਨ੍ਹਾਂ ਐਡਾ ਤਗੜਾ ਮਸਲਾ ਸੀ ਦੋਵਾਂ ਦਸਾਂ ਸਾਲਾਂ 'ਚ ਬਣਾ ਕੇ ਮੰਦਰ ਸਾਹਿਬ ਮੰਦਰ ਤੇ ਦੋਨਾਂ ਦੁਨੀਆ ਨੂੰ ਦੱਸਤਾ ਵੀ ਮੈਂ ਸੇਵਾਦਾਰ ਆ, ਮੈਂ ਕੋਈ ਪ੍ਰਧਾਨ ਮੰਤਰੀ ਨਹੀਂ, ਮੈਂ ਸੇਵਾਦਾਰ ਹਾਂ।
ਤੁਸੀਂ ਲੱਡੂ ਵੰਡਣ ਲੱਗੇ ਹੁਣ?
ਹੁਣ ਲੱਡੂ ਵੰਡਣ ਲੱਗੇ ਆ, ਪਟਾਕੇ ਚਲਾਉਣ ਲੱਗੇ ਆ ਤੇ ਬੀਜੇਪੀ ਸਰਕਾਰ ਦੀ ਜਿੰਦਾਬਾਦ ਕਰਾਉਣ ਲੱਗੇ ਆ।
ਜੈ ਸ਼੍ਰੀ ਰਾਮ।